ਸੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ ਗੋਲਡ ਦੇ ਵਿੱਚ ਬਣਾਉਣਾ, ਗੋਲਡ ਦੀ ਸੀਟ ਲਾਉਣੀ ਆ, ਗੋਲਡ ਹੀ ਆਪਣਾ ਜਿਹੜਾ ਕਿ ਵੈਨਿਟੀ ਲੈਣੀ ਆ, ਤੁਸੀਂ ਗੋਲਡ 'ਚ ਬਣਾ ਸਕਦੇ ਆ। ਜੇ ਕੋਈ ਕਹੇ ਅਸੀਂ ਆਪਣੇ ਬਾਥਰੂਮ ਨੂੰ ਰੋਜ਼ ਗੋਲਡ ਬਣਾਉਣਾ, ਤੁਸੀਂ ਰੋਜ਼ ਗੋਲਡ ਬਣਾ ਲਓ। ਕੋਈ ਕਹਿੰਦਾ ਅਸੀਂ ਬਲੈਕ ਬਣਾਉਣਾ, ਤੁਸੀਂ ਬਲੈਕ ਬਣਾ ਲਓ, ਸਿਲਵਰ ਬਣਾਉਣਾ, ਸਿਲਵਰ ਬਣਾ ਲਓ।
ਮਾਰਕੀਟ ਤੁਹਾਨੂੰ ਦੇਖੋ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪੈਂਹਠ ਸੌ ਰੁਪਏ ਹੀ ਦੇਵਾਂਗੇ ਤੁਹਾਨੂੰ। ਵੈਕਿਊਮ ਸੀਟ ਰਾਊਂਡ ਮਾਡਲ ਲੈ ਲਓ, ਦੇਖੋ ਪਚਵੰਜਾ ਸੌ ਰੁਪਏ ਦਾ ਵੈਕਿਊਮ ਮਾਡਲ, ਦੇਖੋ ਕਿੰਨੇ ਦਸ ਸਾਲ ਦੀ ਗਾਰੰਟੀ ਸਾਰਿਆਂ ਦੀ। ਇਹ ਬਲੈਕ ਐਂਡ ਵਾਈਟ ਕਲਰ ਨਵਾਂ ਆਇਆ, ਗੋਲਡਨ ਕਲਰ ਦੇਖੋ ਕਿੰਨਾ ਸੋਹਣਾ ਆਇਆ ਨਵਾਂ।
ਸੋ ਦੇਖੋ ਜੀ, ਆ ਵੀ ਤੁਸੀਂ ਚੈੱਕ ਕਰੋ ਵੈਨਿਟੀ ਕਿੰਨੀ ਸੋਹਣੀ ਆ। ਤੁਹਾਡਾ ਛੋਟਾ ਘਰ ਆ, ਤੁਹਾਡੇ ਘਰ 'ਚ ਛੋਟਾ ਬਾਥਰੂਮ ਆ, ਜੇ ਤੁਹਾਡਾ ਦੋ ਤਿੰਨ ਮਰਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਵਾਂਗ ਬਣਾਉਣਾ। ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੀਆਂ ਵੈਨਿਟੀਆਂ, ਛੋਟੇ ਸਾਈਜ਼ ਦੇ ਟੇਬਲ ਟੋਪ, ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਰੇਟ ਜੋ ਆ ਚੈਲੰਜ ਕਰਦੇ, ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ।
ਪੰਜਾਹ ਹਜ਼ਾਰ ਦਾ ਸਾਡੇ ਕੋਲ ਸਮਾਨ ਲਓ, ਹੋਮ ਡਿਲੀਵਰੀ ਫ੍ਰੀ। ਲੱਖ ਰੁਪਏ ਦਾ ਸਮਾਨ ਲਓ, ਨਾਲ ਆਰ ਓ ਫ੍ਰੀ, ਨਾਲ ਹੋਮ ਡਿਲੀਵਰੀ ਆਲ ਓਵਰ ਪੰਜਾਬ ਦੇ ਵਿੱਚ, ਕੋਈ ਤੁਹਾਡੇ ਕੋਲ ਡਿਲੀਵਰੀ ਦੇ ਚਾਰਜ ਨਹੀਂ।
ਹੂੰ ਜੀ, ਵੀਹ ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ, Jalandhar ਆਉਣਾ ਤੁਸੀਂ ਪ੍ਰਤਾਪ ਬਾਗ, ਜਿੱਥੇ ਵੱਡੇ ਫਾਇਦੇ ਹੋਣੇ ਤੁਹਾਡੇ। ਮੈਂ ਇੰਗਲੈਂਡ 'ਚ ਜਾਣਾ, ਉੱਥੇ ਕਿਚਨ ਦੇ ਵਿੱਚ ਲੱਗੇ ਦੇਖਦੇ ਆ ਵੀ ਇਹਦਾ ਬਹੁਤ ਸਾਰੀਆਂ ਮਲਟੀ ਆਪਸ਼ਨਸ ਹੈਗੀਆਂ।
ਇਹ ਭਾਜੀ ਵਾਟਰਫਾਲ ਵਾਲਾ ਸਿੰਕ ਆਇਆ ਨਵਾਂ, ਬਹੁਤ ਹੀ ਜ਼ਬਰਦਸਤ। ਇਹ 'ਚ ਸਾਬਣ ਲੱਗਦਾ, ਇੱਥੋਂ ਟੂਟੀ ਨਿਕਲਦੀ ਬਾਹਰ। ਇਹ 'ਚ ਵੱਡਾ ਸਾਈਜ਼ ਵੀ ਮਿਲ ਜੇਗਾ। ਇੱਥੋਂ ਪਾਣੀ ਔਨ ਆਫ ਹੁੰਦਾ। ਦੇਖੋ ਕਿੰਨੀ ਪਿਆਰੀ ਚੀਜ਼ ਆਈ, ਇੱਥੋਂ ਝਰਨੇ ਵਾਲਾ ਪਾਣੀ ਆ ਯਾਰੋ। ਇਹ 'ਚ ਗਲਾਸ ਧੋ ਸਕਦੇ ਹੋ ਤੁਸੀਂ ਪ੍ਰੈਸ ਕਰਕੇ। ਬਹੁਤ ਅੱਛੀ ਕੁਆਲਿਟੀ ਇਹ, ਬਲੈਕ ਕਲਰ 'ਚ ਸਾਊਂਡ ਪ੍ਰੂਫ ਹੈ, ਕੋਈ ਭਾਂਡਿਆਂ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ। ਵੈਨਿਟੀ ਦੇਖੋ ਜਿੱਦਾਂ ਸਾਡੇ ਕੋਲ ਬੱਤੀ ਇੰਚੀ ਸਾਈਜ਼, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਬਰਾਊਨ ਕਲਰ ਦਾ ਦੇਖੋ, ਵੁਡਨ ਕਲਰ ਦੇਖੋ, ਅੱਜ ਕੱਲ੍ਹ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁਡਨ ਕਲਰ ਦਾ। ਤੁਹਾਨੂੰ ਵੱਡਾ ਸਾਈਜ਼ ਅਸੀਂ ਪਚਵੰਜਾ ਸੌ ਰੁਪਏ ਦੇ ਦਾਂਗੇ ਬੱਤੀ ਇੰਚੀ। ਫਿਰ 'ਚ ਛੋਟਾ ਸਾਈਜ਼ ਲੈ ਲਓ ਚੌਵੀ ਇੰਚ ਦਾ, ਇਹ ਤੁਹਾਨੂੰ ਅਸੀਂ ਪੰਤਾਲੀ ਸੌ ਰੁਪਏ ਹੀ ਦੇਵਾਂਗੇ। ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ ਇਹਨਾਂ ਦੇ। ਆਹ ਦੇਖੋ ਜੀ, ਅੱਜ ਨਵੀਂ ਸੀਰੀਜ਼ ਅਸੀਂ ਕੱਢੀ ਹੈ, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਜਿਹੜਾ ਮਰਜ਼ੀ ਇਹਨਾਂ ਚੋਂ ਪਸੰਦ ਕਰ ਲਓ, ਪਚਾਸੀ ਸੌ ਰੁਪਏ ਦਾ ਵਿਦ ਟੇਬਲ ਟੌਪ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਇਹਦੇ ਚੋਂ ਸਾਡੇ ਕੋਲ।
ਆ ਵੀ ਬੜੇ ਸੋਹਣੇ ਲੱਗੇ ਨਾ, ਦੇਖੋ ਝਰਨੇ ਵਾਲਾ ਪਾਣੀ ਲੈ ਜਾਓ, ਇਹਦੇ ਵਿੱਚ ਵੀ ਬਲੈਕ, ਰੋਜ਼ ਗੋਲਡ।
ਇਹ ਭਾਜੀ ਤੋਹਫੇ ਆਏ, ਤੋਹਫੇ ਨਵੇਂ ਬਿਲਕੁਲ, ਮਤਲਬ ਲੇਟੈਸਟ ਮਾਡਲ ਆਏ। ਵਾਟਰਫਾਲ ਝਰਨੇ ਵਾਲਾ ਪਾਣੀ ਆਂਦਾ ਇਹਦੇ ਵਿੱਚ।
ਹਾਂ
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਇਹ ਵੀ ਵਾਟਰਫਾਲ ਗੋਲਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ। ਇਹ ਡਸਟਬਿਨ ਸੈੱਟ ਹੈ, ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ। ਬ੍ਰਸ਼ ਹੋਲਡਰ ਹੈ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆਏ ਆ। ਸਾਨੂੰ ਫੋਨ ਕਰੋ, WhatsApp number ਤੇ ਕਾਲਿੰਗ ਕਰੋ, ਜਿੱਦਾਂ ਮਰਜ਼ੀ ਵੀਡੀਓ ਕਾਲ ਤੇ ਅਸੀਂ ਸਿਲੈਕਟ ਕਰਾ ਦਈਦਾ ਸਾਰਿਆਂ ਨੂੰ। ਤੁਸੀਂ ਕੀ ਕਰਨਾ, ਪਲੰਬਰ ਕੋਲ ਸਮਾਨ ਲਿਖਾਣਾ ਸਿਰਫ, ਸਾਨੂੰ WhatsApp ਕਰ ਦੇਣਾ, ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ।
ਹੂੰ
ਤੁਹਾਨੂੰ ਸਹੀ ਲੱਗਦੇ ਪ੍ਰਾਈਸ, ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾ ਦਾਂਗੇ ਸਾਰਾ, ਮਤਲਬ A to Z ਸਾਰੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ, ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ।
ਹੂੰ
ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ।
ਸੋ ਲਓ ਜੀ, ਅੱਜ ਤੁਹਾਡੇ ਅਸੀਂ ਛੋਟੇ ਛੋਟੇ ਘਰ ਹੋਟਲਾਂ ਵਰਗੇ ਬਣਾਏ ਆ। ਤੁਸੀਂ ਥੋੜੇ ਜਿਹੇ ਪੈਸੇ ਖਰਚਣੇ ਆ, ਫੀਲਿੰਗ ਤੁਹਾਨੂੰ ਰਾਜਿਆਂ ਮਹਾਰਾਜਿਆਂ ਆਉਣੀ ਆ, ਕਿਉਂਕਿ ਅਸੀਂ ਹੁਣ ਪਹੁੰਚੇ ਆ Jalandhar Gurmeet Trading Company, ਜਿੱਥੇ ਵੀਹ ਜੁਲਾਈ ਤੱਕ ਬਹੁਤ ਵੱਡੀ ਸੇਲ ਲੱਗ ਗਈ ਆ, ਸਾਰਾ ਸਟਾਕ ਕਲੀਅਰ ਕਰ ਦੇਣਾ। ਤੁਹਾਡੇ ਬਾਥਰੂਮ ਜਾਂ ਰਸੋਈਆਂ ਸ਼ੀਸ਼ੇ ਵਾਂਗ ਚਮਕਣਗੀਆਂ, ਜਿੱਥੇ ਤੁਹਾਨੂੰ ਲੱਖਾਂ ਰੁਪਏ ਦਾ ਸਮਾਨ ਹਜ਼ਾਰਾਂ ਰੁਪਏ 'ਚ ਮਿਲਣਾ। ਇੱਥੇ ਆਫਰਾਂ ਬਹੁਤ ਚੱਲ ਰਹੀਆਂ। ਤੁਸੀਂ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋਗੇ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ, ਗੱਡੀ ਦਾ ਖਰਚਾ ਨਹੀਂ ਦੇਣਾ। ਤੁਸੀਂ ਚਾਲੀ ਹਜ਼ਾਰ ਰੁਪਈਆ ਲੈ ਕੇ ਆਓ, ਤੁਹਾਡੇ ਘਰ ਦੇ ਦੋ ਬਾਥਰੂਮ ਇੱਕ ਰਸੋਈ ਬਿਲਕੁਲ ਤਿਆਰ ਕਰਕੇ ਦਵਾਂਗੇ, ਬਾਥਰੂਮ ਦਾ ਸਮਾਨ ਟਾਈਲਾਂ ਲੱਗਣ ਤੋਂ ਬਾਅਦ ਵਾਲਾ। ਤੁਹਾਡੇ ਲਈ ਆਫਰ ਕਦੋਂ ਤੱਕ ਦੀ ਆ? ਵੀਹ ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ। Jalandhar ਆਉਣਾ ਤੁਸੀਂ ਪ੍ਰਤਾਪ ਬਾਗ, ਜਿੱਥੇ ਵੱਡੇ ਫਾਇਦੇ ਹੋਣੇ ਤੁਹਾਡੇ। ਤਾਂ ਬਾਈ ਜੀ, ਲੋਕ ਬੜੇ ਖੁਸ਼ ਆ, ਲੋਕ ਬੜੇ ਸੈਟੀਸਫਾਈਡ ਆ, ਕਹਿੰਦੇ ਵੀ ਅਸੀਂ ਸਾਰਾ ਪੰਜਾਬ ਘੁੰਮੇ, ਦਿੱਲੀ ਤੱਕ ਵੀ ਜਾਏ ਆ, ਪਰ ਜੋ Gurmeet Trading Company ਸਾਨੂੰ ਸਮਾਨ ਦਿੱਤਾ, ਜੋ ਪ੍ਰਾਈਸ ਦਿੱਤਾ, ਖੁਸ਼ ਬੜੇ ਹੈਗੇ ਆ। ਸੋ thank you ਤੁਹਾਡਾ, ਜਿੰਨੇ ਤੁਸੀਂ ਪ੍ਰੋਮਿਸ ਕਰਦੇ ਹੋ, ਜੋ ਤੁਸੀਂ ਲੋਕਾਂ ਨਾਲ ਵਾਅਦਾ ਕਰਦੇ ਹੋ, ਕੱਲਾ ਕੱਲਾ ਬੋਲ ਪੁਗਾ ਦਿੰਦੇ ਹੋ ਤੁਸੀਂ ਆਪਣਾ।
ਬਿਲਕੁਲ ਭਾਜੀ, ਅਸੀਂ ਹੁਣ ਬਹੁਤ ਵੈਰਾਈਟੀ ਲੈ ਕੇ ਆਏ ਹਾਂ। ਆਉਣ ਵਾਲੇ ਟਾਈਮ 'ਚ Jalandhar ਸ਼ਹਿਰ 'ਚ ਅਸੀਂ ਨੰਬਰ ਇੱਕ ਮਤਲਬ ਵੈਰਾਈਟੀ ਲੈ ਕੇ ਆਏ ਹਾਂ। ਡਿਸਕਾਊਂਟ ਲਾਇਆ ਹੋਇਆ, ਤੁਸੀਂ ਦੇਖੋ ਵੈਰਾਈਟੀ। ਆ ਦੇਖੋ, ਸਿਲਵਰ ਕਲਰ ਅਵੇਲੇਬਲ ਹੈ, ਬਲੈਕ ਕਲਰ ਵੀ ਆਉਂਦਾ ਆਪਣੇ ਕੋਲ ਜੈਗੁਆਰ ਦਾ, ਰੋਜ਼ ਗੋਲਡ, ਗੋਲਡ, ਸਾਰੀ ਰੇਂਜ ਹੈਗੀ ਆਪਣੇ ਕੋਲ।
ਹੂੰ
ਦਸ ਸਾਲ ਦੀ ਗਾਰੰਟੀ ਸਾਰੇ ਪ੍ਰੋਡਕਟ ਦੀ। ਜਿੱਦਾਂ ਹੁਣ ਸੀਟਾਂ ਦੇ ਲਓ, ਵਨ ਪੀਸ ਸੀਟ ਸਾਡੇ ਕੋਲ ਸ਼ੁਰੂ ਹੋ ਜਾਂਦੀ ਦੇਖੋ ਪੈਂਤੀ ਸੌ ਰੁਪਏ ਤੋਂ, ਦਸ ਸਾਲ ਦੀ ਗਾਰੰਟੀ। ਮਾਰਕੀਟ ਤੁਹਾਨੂੰ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਤੇ ਆਹ ਦੇਖੋ, ਆਹ ਮਾਡਲ ਸੈਕਿੰਡ ਮਾਡਲ ਪੈ ਜਾਂਦਾ ਚਾਰ ਹਜ਼ਾਰ ਦਾ, ਇਹ ਤੁਹਾਨੂੰ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ ਮਾਰਕੀਟ। ਇਹ ਮਿਲਦਾ ਪੰਤਾਲੀ ਸੌ ਰੁਪਏ ਦਾ, ਦੇਖੋ ਇਹ ਤੁਹਾਨੂੰ ਨੌ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ। ਵਾਸ਼ ਬੇਸਿਨ ਮਿਲੇਗਾ ਤੁਹਾਨੂੰ ਸੋਲਾਂ ਸੌ ਰੁਪਏ ਦਾ ਸਕੇਅਰ, ਦੇਖੋ ਕਿੰਨਾ ਸੋਹਣਾ ਮਾਡਲ ਹੈ। ਉਸ ਤੋਂ ਬਾਅਦ ਜੈਟ ਵਾਲੀ ਸੀਟ ਆ ਜਾਂਦੀ, ਦੇਖੋ ਇਨਬਿਲਟ ਜੈਟ ਪੰਜ ਹਜ਼ਾਰ ਰੁਪਏ ਵਿਦ ਜੈਟ। ਦੇਖੋ ਇਹ ਜੈਟ ਦੇ ਨਾਲ ਤੁਹਾਨੂੰ ਮਾਰਕੀਟ ਦਸ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ ਤੁਹਾਨੂੰ। ਇਹ ਮਾਡਲ ਪਏਗਾ ਤੁਹਾਨੂੰ ਪੰਤਾਲੀ ਸੌ ਰੁਪਏ ਦਾ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ, ਇਹ ਵੀ ਪੰਤਾਲੀ ਸੌ। ਛੋਟਾ ਵਾਸ਼ ਬੇਸਿਨ ਮਿਲ ਜਾਏਗਾ। ਜੈਗੁਆਰ ਦੀ ਦੇਖੋ ਟੂਟੀਆਂ ਸਾਰੀਆਂ ਰੇਂਜ ਹੈਗੀਆਂ ਆਪਣੇ ਕੋਲ, ਕੱਢੀ ਥੋੜੀਆਂ ਸਿਲਵਰ ਰੇਂਜ ਸਾਰੀ ਮਿਲ ਜੇਗੀ, ਵਾਲ ਮਾਊਂਟ ਮਿਲ ਜਾਣਗੇ, ਡਿਵਾਈਡਰ ਅੱਪਰ, ਸ਼ਾਵਰ ਦੇ ਸਾਰੇ ਸਾਈਜ਼ ਅਵੇਲੇਬਲ ਹੈ, ਬਾਥ ਐਕਸੈਸਰੀ ਅਵੇਲੇਬਲ ਹੈ। ਵਾਸ਼ ਬੇਸਿਨ ਸਕੇਅਰ ਦੇਖੋ ਸੋਲਾਂ ਸੌ ਦੀ ਰੇਂਜ 'ਚ। ਉਸ ਤੋਂ ਬਾਅਦ ਆ ਜਾਂਦੀ ਜੀ ਵੈਕਿਊਮ ਸੀਟ। ਦੇਖੋ ਮਾਰਕੀਟ ਤੁਹਾਨੂੰ ਦੇਖੋ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪੈਂਹਠ ਸੌ ਰੁਪਏ ਹੀ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ। ਰਾਊਂਡ ਮਾਡਲ ਲੈ ਲਓ, ਦੇਖੋ ਪਚਵੰਜਾ ਸੌ ਰੁਪਏ ਦਾ ਵੈਕਿਊਮ ਮਾਡਲ। ਦੇਖੋ ਕਿੰਨੇ ਦਸ ਸਾਲ ਦੀ ਗਾਰੰਟੀ ਸਾਰਿਆਂ ਦੀ। ਇਹ ਬਲੈਕ ਐਂਡ ਵਾਈਟ ਕਲਰ ਨਵਾਂ ਆਇਆ, ਗੋਲਡਨ ਕਲਰ ਦੇਖੋ ਕਿੰਨਾ ਸੋਹਣਾ ਆਇਆ ਨਵਾਂ। ਗੋਲਡਨ ਦੇ ਨਾਲ ਤੁਸੀਂ ਟੂਟੀਆਂ ਗੋਲਡਨ ਲੈ ਲਓ ਸਾਡੇ ਕੋਲ, ਰੋਜ਼ ਗੋਲਡ ਵੀ ਲੈ ਸਕਦੇ ਹੋ। ਦੇਖੋ ਸਾਰੀ ਰੇਂਜ ਅਵੇਲੇਬਲ ਹੈ। ਓਰੀਐਂਟ ਦੀ ਟੂਟੀ ਦੇਖੋ ਸਾਢੇ ਅੱਠ ਸੌ ਰੁਪਏ ਦੀ, ਦਸ ਸਾਲ ਦੀ ਗਾਰੰਟੀ ਹੈ। ਇਹ ਸਾਢੇ ਛੇ ਸੌ ਦਾ ਪੈਂਦਾ ਛੋਟਾ ਮਾਡਲ, ਸਾਰਿਆਂ ਦੀ ਦਸ ਸਾਲ ਦੀ ਗਾਰੰਟੀ ਦੇਖੋ। ਉਸ ਤੋਂ ਬਾਅਦ ਸੀਟ ਤੁਹਾਨੂੰ ਬਲੈਕ ਕਲਰ 'ਚ ਵੀ ਮਿਲ ਜਾਏਗੀ, ਦੇਖੋ ਪਿਓਰ ਬਲੈਕ, ਦੇਖੋ ਦਸ ਸਾਲ ਦੀ ਗਾਰੰਟੀ ਦੀ। ਇਹ ਤੁਹਾਨੂੰ ਪਏਗੀ ਸਾਢੇ ਦਸ ਹਜ਼ਾਰ ਰੁਪਏ ਦੀ one piece seat.
ਹੂੰ
ਚਾਕਲੇਟ ਕਲਰ ਮਿਲ ਜਾਏਗਾ, ਇਹਦੀ ਸਾਰਿਆਂ ਦੀ ਦਸ ਸਾਲ ਦੀ ਗਾਰੰਟੀ ਹੈ। ਤੇ ਉਸ ਤੋਂ ਬਾਅਦ ਦੇਖੋ ਜੈਟ ਇਨ ਬਿਲਟ ਵਿੱਚ ਜੈਟ ਲੱਗਾ, ਪਚਵੰਜਾ ਸੌ ਰੁਪਏ ਹੀ ਦੇਵਾਂਗੇ। ਮਾਰਕੀਟ ਤੁਹਾਨੂੰ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਸਕੇਅਰ ਮਾਡਲ ਲੈ ਲਓ ਪੈਂਹਠ ਸੌ ਰੁਪਏ ਦਾ, ਦਸ ਸਾਲ ਦੀ ਗਾਰੰਟੀ ਸਾਰਿਆਂ ਦੀ।
ਉਸ ਤੋਂ ਬਾਅਦ ਦੇਖੋ ਸੀਟ।
ਸੋ ਬਾਈ ਜੀ, ਆ ਵੀ ਮੈਨੂੰ ਦੱਸੋ, ਆਹ ਸੀਟਾਂ ਦਾ ਹਨਾ ਖਾਸ ਤੌਰ ਤੇ ਥਾਈਲੈਂਡ ਦੇ ਵਿੱਚ ਦੇਖਿਆ, ਦੁਬਈ ਦੇ ਵਿੱਚ ਦੇਖੀਆਂ ਹਨਾ, ਜਿਹੜੇ ਵੱਡੇ ਵੱਡੇ ਮੁਲਕ ਆ, ਇਹਨਾਂ ਬਾਰੇ ਵੀ ਦੱਸ ਦਿਓ ਨਾ
ਬਿਲਕੁਲ ਭਾਜੀ, ਦੇਖੋ ਇਨਬਿਲਟ ਵਾਲ ਹੈਂਗ ਸੀਟ ਹੈ ਜੈਟ ਵਾਲੀ। ਇਹ ਲੇਡੀਜ਼ ਵਾਸਤੇ ਸੀਟ ਹੁੰਦੀ ਅਵੇਲੇਬਲ, ਇੰਗਲਿਸ਼ ਸੀਟ ਸਾਰੀਆਂ ਅਵੇਲੇਬਲ ਆਪਣੇ ਕੋਲ।
ਜੀ।
ਵਾਲ ਹੈਂਗ ਵਾਸ਼ ਬੇਸਿਨ ਹੈ, ਬਾਹਰਲੀ ਕੰਟਰੀਆਂ ਚੱਲਦੇ। ਦੇਖੋ ਜਿੱਦਾਂ ਕਿ ਦੇਖੋ ਵਾਲ ਹੈਂਗ ਸੀਟ ਆਈ ਹੈ, ਕੰਧ ਨਾਲ ਲੱਗਦੀ। ਦੇਖੋ ਦਸ ਸਾਲ ਦੀ ਗਾਰੰਟੀ, ਪੰਤਾਲੀ ਸੌ ਰੁਪਏ ਹੀ ਦੇਵਾਂਗੇ ਤੁਹਾਨੂੰ। ਉਸ ਤੋਂ ਬਾਅਦ ਜੈਗੁਆਰ 'ਚ ਦੇਖੋ ਬਹੁਤ ਸੋਹਣੇ ਸੋਹਣੇ ਮਾਡਲ ਆਏ, ਜੈਗੁਆਰ ਕੰਪਨੀ ਦੇ ਦੇਵਾਂਗੇ ਤੁਹਾਨੂੰ। ਦੇਖੋ ਅੱਜ ਸਕੇਅਰ ਮਾਡਲ ਵੀ ਅਵੇਲੇਬਲ ਹੈ। ਫਿਰ ਇੱਕ ਰਾਊਂਡ ਸ਼ੀਟ ਆਈ ਹੈ, ਚਾਰ ਹਜ਼ਾਰ ਰੁਪਏ ਦੀ ਪੈਂਦੀ। ਦੇਖੋ ਮਾਰਕੀਟ ਤੁਹਾਨੂੰ ਅੱਠ ਹਜ਼ਾਰ ਤੋਂ ਘੱਟ ਨਹੀਂ ਪਏਗੀ। ਫਿਰ ਆਈਵਰੀ ਕਲਰ ਅਵੇਲੇਬਲ ਹੈ, ਬਲੈਕ ਕਲਰ ਵੀ ਮਿਲ ਜਾਏਗਾ। ਵਾਲ ਹੈਂਗ ਸੀਟ ਦੇ ਵਿੱਚ ਚਾਕਲੇਟ ਕਲਰ ਵੀ ਅਵੇਲੇਬਲ ਆ।
ਬਹੁਤ ਗੱਲ ਆ ਹਨਾ।
ਉਸ ਤੋਂ ਬਾਅਦ ਦੇਖੋ ਜੀ ਸੈਰਾ ਕੰਪਨੀ ਦੀ ਵੀ ਸੀਟ ਮਿਲ ਜਾਏਗੀ, ਦਸ ਸਾਲ ਦੀ ਗਾਰੰਟੀ ਹੈ। ਦੇਖੋ ਜਿਹਨੂੰ ਵਧੀਆ ਵਧੀਆ ਬ੍ਰਾਂਡ ਸਾਡੇ ਕੋਲ ਸਾਰੇ ਅਵੇਲੇਬਲ ਨੇ। ਸੈਰਾ ਦੀ ਰਾਊਂਡ ਮਾਡਲ ਵੀ ਆਂਦਾ, ਦੇਖੋ ਜੈਗੁਆਰ ਦਾ ਵੀ ਮਿਲ ਜਾਏਗਾ, ਦਸ ਸਾਲ ਦੀ ਗਾਰੰਟੀ। ਹਿੰਦਵੇਅਰ ਦਾ ਵੈਕਿਊਮ ਮਾਡਲ ਹੈ, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਸਕੇਅਰ ਮਾਡਲ ਵੀ ਅਵੇਲੇਬਲ ਹੈ। ਫਿਰ ਦੇਖੋ ਵੈਨਿਟੀਆਂ ਦੀ ਵੈਰਾਈਟੀ ਬਹੁਤ ਆਪਣੇ ਕੋਲ। ਬੱਤੀ ਇੰਚੀ ਤੁਹਾਨੂੰ ਅਸੀਂ ਪਚਵੰਜਾ ਸੌ ਰੁਪਏ ਹੀ ਦੇਵਾਂਗੇ, ਮਾਰਕੀਟ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ ਜੀ। ਦਰਾਜ ਵੀ ਲੱਗੇ ਵਿੱਚ।
ਸੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ ਗੋਲਡ ਦੇ ਵਿੱਚ ਬਣਾਉਣਾ, ਗੋਲਡ ਹੀ ਸੀਟ ਲਾਉਣੀ ਆ, ਗੋਲਡ ਹੀ ਆਪਣਾ ਜਿਹੜਾ ਕਿ ਵੈਨਿਟੀ ਲੈਣੀ ਆ, ਤੁਸੀਂ ਗੋਲਡ 'ਚ ਬਣਾ ਸਕਦੇ ਆ। ਜੇ ਕੋਈ ਕਹੇ ਅਸੀਂ ਆਪਣੇ ਬਾਥਰੂਮ ਨੂੰ ਰੋਜ਼ ਗੋਲਡ ਬਣਾਉਣਾ, ਤੁਸੀਂ ਰੋਜ਼ ਗੋਲਡ ਬਣਾ ਲਓ। ਕੋਈ ਕਹਿੰਦਾ ਅਸੀਂ ਬਲੈਕ ਬਣਾਉਣਾ, ਤੁਸੀਂ ਬਲੈਕ ਬਣਾ ਲਓ, ਸਿਲਵਰ ਬਣਾਉਣਾ, ਸਿਲਵਰ ਬਣਾ ਲਓ। ਦੇਖੋ ਜੀ, ਸਮਾਨ ਤੁਹਾਨੂੰ ਅਸੀਂ ਦੇਣਾ ਸਾਰਾ ਫਾਈਵ ਸਟਾਰ ਟੱਚ 'ਚ, ਪਰ ਪੈਸੇ ਤੁਹਾਡੇ ਤੋਂ ਬਹੁਤ ਘੱਟ ਲੈਣੇ ਆ। ਦਸ ਜੁਲਾਈ ਤੱਕ ਬਹੁਤ ਵੱਡੀ ਸੇਲ ਲੱਗੀ ਆ, ਸਟਾਕ ਸਾਰਾ ਕਲੀਅਰ ਕਰ ਦੇਣਾ, ਜਿਹੜਾ ਪਹਿਲਾਂ ਆ ਗਿਆ ਉਹਦੇ ਵੱਡੇ ਫਾਇਦੇ ਕਰਨੇ ਆ। ਬਾਈ ਜੀ, ਤੁਸੀਂ ਇੱਕ ਆਫਰ ਲਾਈ ਸੀ ਵੀ ਹੋਮ ਡਿਲੀਵਰੀ ਫ੍ਰੀ, ਕਿਹਨਾਂ ਨੂੰ ਹੋਮ ਡਿਲੀਵਰੀ ਫ੍ਰੀ ਆ?
ਬਿਲਕੁਲ ਭਾਜੀ, ਬਿਲਕੁਲ ਭਾਜੀ, ਦੇਖੋ ਪੰਜਾਹ ਹਜ਼ਾਰ ਦਾ ਸਾਡੇ ਕੋਲ ਸਮਾਨ ਲਓ, ਹੋਮ ਡਿਲੀਵਰੀ ਫ੍ਰੀ। ਲੱਖ ਰੁਪਏ ਦਾ ਸਮਾਨ ਲਓ, ਨਾਲ ਆਰ ਓ ਫ੍ਰੀ, ਨਾਲ ਹੋਮ ਡਿਲੀਵਰੀ ਆਲ ਓਵਰ ਪੰਜਾਬ ਦੇ ਵਿੱਚ।
ਹੂੰ ਜੀ।
ਕੋਈ ਤੁਹਾਡੇ ਕੋਲ ਡਿਲੀਵਰੀ ਦੇ ਚਾਰਜ ਨਹੀਂ ਲਿੱਤੇ ਜਾਣਗੇ।
ਜੇ ਕਿਸੇ ਨੇ ਦੋ ਬਾਥਰੂਮ ਬਣਾਉਣੇ, ਇੱਕ ਕਿਚਨ ਤਿਆਰ ਕਰਾਉਣੀ, ਉਹਦੀ ਵੀ ਆਫ।
ਉਹ ਭਾਜੀ ਦੋ ਬਾਥਰੂਮ ਇੱਕ ਕਿਚਨ ਚਾਲੀ ਹਜ਼ਾਰ ਚ ਤਿਆਰ ਕਰਕੇ ਦੇਵਾਂਗੇ ਆਪਾਂ। ਟਾਈਲ ਤੱਕ ਫਿਟਿੰਗ ਤੁਸੀਂ ਕਰਾਣੀ ਆਪ। ਉਹ ਤੋਂ ਬਾਅਦ ਚਾਲੀ ਹਜ਼ਾਰ ਚ ਤੁਹਾਨੂੰ ਸਾਰੀ ਟੂਟੀਆਂ ਵਗੈਰਾ, kitchen sink, wash basin, one piece seat ਦੇਵਾਂਗੇ ਨਾਲ ਵਧੀਆ।
ਦੇਖੋ, ਇਹ ਆਫਰ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਆ।
ਵੈਨਿਟੀ ਦੇਖੋ ਜਿੱਦਾਂ ਸਾਡੇ ਕੋਲ ਬੱਤੀ ਇੰਚੀ ਸਾਈਜ਼, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਬਰਾਊਨ ਕਲਰ ਦਾ ਦੇਖੋ, ਵੁਡਨ ਕਲਰ ਦੇਖੋ, ਅੱਜ ਕੱਲ੍ਹ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁਡਨ ਕਲਰ ਦਾ। ਤੁਹਾਨੂੰ ਵੱਡਾ ਸਾਈਜ਼ ਅਸੀਂ ਪਚਵੰਜਾ ਸੌ ਰੁਪਏ ਦੇ ਦਾਂਗੇ ਬੱਤੀ ਇੰਚੀ। ਫਿਰ ਦੇਖੋ ਛੋਟਾ ਸਾਈਜ਼ ਵੀ ਅਵੇਲੇਬਲ, ਜਿਹਦੇ ਕੋਲ ਜਗ੍ਹਾ ਘੱਟ ਹੈ, ਸੋਲਾਂ ਇੰਚੀ, ਇਹ ਵੀ ਮਿਲ ਜੇਗਾ। ਫਿਰ ਇਹ 'ਚ ਛੋਟਾ ਸਾਈਜ਼ ਲੈ ਲਓ ਚੌਵੀ ਇੰਚ ਦਾ, ਇਹ ਤੁਹਾਨੂੰ ਅਸੀਂ ਪੰਤਾਲੀ ਸੌ ਰੁਪਏ ਹੀ ਦੇਵਾਂਗੇ। ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ, ਇਹਨਾਂ ਦੇ ਬੈਸਟ ਆਫਰ ਅਸੀਂ ਕੱਢੇ ਹੋਏ ਆ। ਆਹ ਦੇਖੋ ਕਿੰਨੇ ਸੋਹਣੇ ਕਲਰ ਆਏ ਆ। ਕਿਸੇ ਨੇ ਟੇਬਲ ਟੌਪ ਦੇ ਨਾਲ ਲਾਣੀ ਹੈ, ਅਸੀਂ ਸਾਢੇ ਗਿਆਰਾਂ ਹਜ਼ਾਰ ਰੁਪਏ ਵਿਦ ਟੇਬਲ ਟੌਪ, ਬੱਤੀ ਇੰਚੀ ਸਾਈਜ਼।
ਸੋ ਆ ਵੀ ਤੁਸੀਂ ਦੇਖੋ, ਟੇਬਲ ਟੌਪ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਲਓ, ਕਲਰ ਦੇ ਨਾਲ ਨਾਲ ਤੁਸੀਂ ਸਾਈਜ਼ ਚੈੱਕ ਕਰ ਲਓ, ਜਿੱਦਾਂ ਦਾ ਸਾਈਜ਼ ਚਾਹੀਦਾ, ਜਿੱਦਾਂ ਦਾ ਕਲਰ ਚਾਹੀਦਾ। ਆ ਵੀ ਦੇਖੋ ਤੁਸੀਂ ਨਾ, ਰਾਉਂਡ ਚਾਹੀਦਾ ਰਾਉਂਡ ਲੈ ਜਾਓ, ਚੌਰਸ ਚਾਹੀਦਾ ਚੌਰਸ ਲੈ ਜਾਓ, ਗੋਲਡ ਚਾਹੀਦਾ ਗੋਲਡ ਲੈ ਜਾਓ, ਸਿਲਵਰ ਚਾਹੀਦਾ ਸਿਲਵਰ ਲੈ ਜਾਓ, ਵਾਈਟ ਚਾਹੀਦਾ ਵਾਈਟ ਲੈ ਜਾਓ, ਮਲਟੀ ਕਲਰ ਚਾਹੀਦਾ ਮਲਟੀ ਕਲਰ ਲੈ ਜਾਓ। ਅੱਜ ਦਾ ਤੁਸੀਂ ਡਿਜ਼ਾਈਨ ਲੈਣਾ ਇਦਾਂ ਲੈ ਲਓ। ਆਹ ਵੀ ਦੇਖੋ ਨਾ, ਬੜਾ ਸੋਹਣਾ ਤੁਹਾਨੂੰ ਫਾਈਵ ਸਟਾਰ ਚੀਜ਼ਾਂ ਆਪਾਂ ਦੇ ਰਹੇ ਹਾਂ। ਇੱਧਰ ਵੀ ਤੁਸੀਂ ਚੈੱਕ ਕਰਾ ਦਿਓ। ਇਸ ਤੋਂ ਇਲਾਵਾ ਆ ਵੀ ਆਹ ਦੇਖੋ ਨਾ, ਮਹਾਰਾਜਾ ਟੱਚ ਦੇ ਵਿੱਚ ਆ ਵੀ ਵੈਨਿਟੀਆਂ।
ਬਿਲਕੁਲ ਭਾਜੀ, ਆਹ ਦੇਖੋ
ਇੱਧਰ ਦੇਖੋ, ਵੁਡਨ ਚਾਹੀਦੀਆਂ ਤੁਹਾਨੂੰ, ਬਲੈਕ ਚਾਹੀਦੀਆਂ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਹੈਗੀ ਆ।
ਆਹ ਦੇਖੋ ਜੀ, ਅੱਜ ਨਵੀਂ ਸੀਰੀਜ਼ ਅਸੀਂ ਕੱਢੀ ਹੈ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਜਿਹੜਾ ਮਰਜ਼ੀ ਇਹਨਾਂ ਚੋਂ ਪਸੰਦ ਕਰ ਲਓ, ਪਚਾਸੀ ਸੌ ਰੁਪਏ ਦਾ ਵਿਦ ਟੇਬਲ ਟੌਪ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਇਹਦੇ ਚੋਂ ਸਾਡੇ ਕੋਲ। ਵਾਸ਼ ਬੇਸਿਨ ਦੇਖੋ ਕਿੰਨੇ ਸੋਹਣੇ ਸੋਹਣੇ ਆ। ਪਚਾਸੀ ਸੌ ਰੁਪਏ ਦਾ ਦਵਾਂਗੇ ਵਿਦ ਵਾਸ਼ ਬੇਸਿਨ। ਜਿੰਨੇ ਮਰਜ਼ੀ ਸਾਡੇ ਕੋਲ ਸੌ ਸੈੱਟ ਲੈ ਜਾਓ, ਪੰਜਾਹ ਸੈੱਟ ਲੈ ਜਾਓ
ਇਹ ਤੁਹਾਨੂੰ ਅਸੀਂ ਪਚਾਸੀ ਸੌ ਦਾ ਦੇ ਰਹੇ ਹਾਂ, ਬਾਜ਼ਾਰ 'ਚ ਸੋਲਾਂ ਹਜ਼ਾਰ ਸਤਾਰਾਂ ਹਜ਼ਾਰ ਤੋਂ ਘੱਟ ਕਿਸੇ ਨੇ ਦੇਣਾ ਨਹੀਂ ਪਚਾਸੀ ਸੌ ਦੇ ਵਿੱਚ।
ਤੋਂ ਘੱਟ।
ਇਹਦੇ ਨਾਲ ਜਿਹੜਾ ਕਿ ਆ ਆ ਵੀ ਆਪਾਂ ਨਾਲ ਦੇਵਾਂਗੇ ਟੇਬਲ ਟੌਪ, ਜਿਹੜਾ ਮਰਜ਼ੀ ਰੰਗ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ। ਹੁਣ ਤੁਸੀਂ ਦੇਖੋ ਕਿਚਨ ਦੇ ਵਿੱਚ ਤੁਸੀਂ ਲਾਉਂਦੇ ਆ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਆ ਤੁਹਾਨੂੰ ਆ ਗਏ ਹੈਗੇ ਹਨਾ। ਗੋਲਡ ਦੇ ਵਿੱਚ ਲੈ ਜਾਓ ਇਹਨੂੰ। ਤੁਸੀਂ ਦੇਖੋ ਤੁਹਾਡੇ ਘਰ 'ਚ ਪਤੀਲੇ ਹੋ ਗਏ, ਹੋਰ ਗਲਾਸ ਹੋ ਗਏ, ਆਪਣੀਆਂ ਪਰਾਤਾਂ ਹੋ ਗਈਆਂ, ਜੋ ਵੀ ਸਮਾਨ ਤੁਸੀਂ ਕਰਦੇ ਹੋ ਇਹ ਚੋਂ ਕੱਢ ਕੇ ਜਿੱਦਾਂ ਦਾ ਤੁਹਾਨੂੰ ਚਾਹੀਦਾ ਤੁਸੀਂ ਇਹਨੂੰ ਖੋਲ ਕੇ ਆਪਣੇ ਬਰਤਨ ਮਾਂਜ ਸਕਦੇ ਆ।
ਬਿਲਕੁਲ, ਦੇਖੋ ਸਾਰੇ ਸਾਡੇ ਕੋਲ ਬ੍ਰਾਂਡਡ ਮਿਲਣਗੇ ਐਡੀਵੇਅਰ ਕੰਪਨੀ ਦੇ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਮਿਕਸਰ ਆ ਸ਼ਾਵਰ ਵਾਲੇ। ਦੇਖੋ ਐਂ ਜਿੱਦਾਂ ਮਰਜ਼ੀ ਇੱਧਰ ਉੱਧਰ ਘੁਮਾਓ। ਇਹ 'ਚ ਗੋਲਡਨ ਕਲਰ ਮਿਲ ਜਾਣਗੇ। ਫਿਰ ਆਹ ਦੇਖੋ ਕਿੰਨੇ ਸੋਹਣੀ ਸੋਹਣੀ ਸੀਰੀਜ਼ ਆਈ ਹੈ। ਤੇ ਸਿੰਕ ਦੇ ਭਾਜੀ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ, ਛੋਟਾ ਸਾਈਜ਼ ਲੈਣਾ ਕਿਸੇ ਨੇ, ਵੱਡਾ, ਸਾਰੇ ਸਾਊਂਡ ਪ੍ਰੂਫ ਸਿੰਕ ਮਿਲਣਗੇ ਸਾਡੇ ਕੋਲ। ਜਿੰਨੇ ਮਰਜ਼ੀ ਸਾਡੇ ਕੋਲ ਸਾਈਜ਼ ਲੈ ਲਓ।
ਦੇਖੋ ਜਦੋਂ ਤੁਸੀਂ ਆਪਣੇ ਬਰਤਨ ਮਾਂਜਦੇ ਹੋ, ਜਿੱਦਾਂ ਮਰਜ਼ੀ ਇਹਦੇ ਵਿੱਚ ਗਲਾਸ, ਚਮਚੇ, ਪਤੀਲੇ, ਜੋ ਮਰਜ਼ੀ ਵੱਜੇ, ਇਹਦੇ ਵਿੱਚ ਸਾਊਂਡ ਨਹੀਂ ਆਉਣੀ, ਸਾਊਂਡ ਪ੍ਰੂਫ ਆ, ਕੋਈ ਖੜਕਾ ਦੜਕਾ ਨਹੀਂ ਹੋਣਾ ਇਹਦੇ ਵਿੱਚ।
ਇਹ ਇਹਦੇ ਵਿੱਚ ਬਲੈਕ ਕਲਰ ਆਇਆ, ਦੇਖੋ ਕਿੰਨਾ ਸੋਹਣਾ।
ਸਾਈਜ਼
ਸਾਈਜ਼ ਸਾਰੇ ਅਵੇਲੇਬਲ ਹੈ ਚ। ਇਹਨੂੰ ਸਿੰਗਲ ਚਾਹੀਦਾ ਸਿੰਗਲ ਮਿਲ ਜਾਏਗਾ, ਡਬਲ ਚਾਹੀਦਾ ਡਬਲ ਵੀ ਮਿਲ ਜਾਏਗਾ, ਸਾਰੇ ਸਾਈਜ਼ ਅਵੇਲੇਬਲ ਨੇ।
ਸਰ ਆ ਵੀ ਮੈਨੂੰ ਆ ਵੀ ਬੜੇ ਸੋਹਣੇ ਲੱਗੇ ਨਾ। ਦੇਖੋ ਝਰਨੇ ਵਾਲਾ ਪਾਣੀ ਲੈ ਜਾਓ, ਇਹਦੇ ਵਿੱਚ ਵੀ ਬਲੈਕ, ਰੋਜ਼ ਗੋਲਡ।
ਇਹ ਭਾਜੀ ਤੋਹਫੇ ਆਏ, ਤੋਹਫੇ ਨਵੇਂ ਬਿਲਕੁਲ, ਮਤਲਬ ਲੇਟੈਸਟ ਮਾਡਲ ਆਏ। ਵਾਟਰਫਾਲ, ਝਰਨੇ ਵਾਲਾ ਪਾਣੀ ਆਂਦਾ ਇਹਦੇ ਵਿੱਚ।
ਹਾਂ,
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਇਹ ਵੀ ਵਾਟਰਫਾਲ ਗੋਲਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ। ਇਦਾਂ ਦੇ ਤੁਹਾਨੂੰ ਮਾਡਲ ਕਿਤੇ ਨਹੀਂ ਮਿਲਣੇ ਪੂਰੇ ਸ਼ਹਿਰ 'ਚ ਨਾ, ਮਤਲਬ ਬੜੇ ਜੈਨੂਅਨ ਪ੍ਰਾਈਸ ਹੀ ਰੱਖੇ ਹੋਏ। ਦੇਖੋ ਕਿੰਨੇ ਸੋਹਣੇ।
ਆ ਵੀ ਬਹੁਤ ਸੋਹਣੇ ਆ ਜੀ।
ਆਹ ਦੇਖੋ ਪੀਕੋਕ ਮਾਡਲ ਆਇਆ ਨਵਾਂ, ਕਿੰਨੇ ਸੋਹਣੇ।
ਹੂੰ
ਇਹਦੇ ਨਾਲ ਵੇਸ ਕਪਲਿੰਗ ਸੇਮ ਕਲਰ ਦੀ ਅਵੇਲੇਬਲ ਹੈ। ਰੋਜ਼ ਗੋਲਡ ਨਾਲ ਰੋਜ਼ ਗੋਲਡ ਲਾਓ ਤੁਸੀਂ, ਬਲੈਕ ਨਾਲ ਆਹ ਦੇਖੋ, ਵਾਈਟ ਨਾਲ ਵਾਈਟ ਲਾਓ, ਸਾਰੇ ਆਪਣੇ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਝਰਨੇ ਵਾਲੇ। ਫਿਰ ਆਹ ਦੇਖੋ ਵਾਸ਼ ਬੇਸਿਨ ਦੀ ਵੈਰਾਈਟੀ, ਵਨ ਪੀਸ ਵਾਸ਼ ਬੇਸਿਨ ਤੁਹਾਨੂੰ ਅਸੀਂ ਪੱਚੀ ਸੌ ਰੁਪਏ ਦਾ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਲਓ। ਆ ਵਾਈਟ ਕਲਰ ਪਏਗਾ ਪੈਂਤੀ ਸੌ ਰੁਪਏ ਦਾ। ਆ ਬਲੈਕ ਕਲਰ ਲੈ ਲਓ। ਦੇਖੋ ਇਹ 'ਚ ਬੜੇ ਸੋਹਣੇ ਸੋਹਣੇ ਕਲਰ ਆਏ ਹੈ। ਪੱਚੀ ਸੌ ਰੁਪਏ ਦਾ ਦੇਵਾਂਗੇ ਤੁਹਾਨੂੰ, ਮਾਰਕੀਟ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ। ਟੇਬਲ ਟੌਪ ਦੇਖੋ ਜੀ, ਡਿਸਪੈਂਸਰ ਆਏ ਸਾਡੇ ਕੋਲ ਨਵੀਂ ਸੀਰੀਜ਼। ਦੇਖੋ ਤੁਸੀਂ ਵੈਨਿਟੀ ਦੇ ਨਾਲ ਰੱਖ ਸਕਦੇ ਹੋ, ਪੂਰਾ ਸੈੱਟ ਵੀ ਅਵੇਲੇਬਲ ਹੈ ਬਲੈਕ ਕਲਰ ਦਾ। ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ, ਇਹ ਵੈਨਿਟੀ ਦੇ ਨਾਲ ਰੱਖੇ ਜਾਂਦੇ ਆ। ਤੁਸੀਂ ਜਿਹੜਾ ਮਰਜ਼ੀ ਸਾਡੇ ਕੋਲ ਇਹ ਡਸਟਬਿਨ ਸੈੱਟ ਹੈ, ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ। ਬ੍ਰਸ਼ ਹੋਲਡਰ ਹੈ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆਏ ਆ ਸ਼ੀਟ ਦੇ ਨਾਲ। ਇਹ ਤੁਸੀਂ ਬਾਥਰੂਮ 'ਚ ਪੂਰਾ ਸੈੱਟ ਮਤਲਬ ਲਗਾ ਸਕਦੇ ਹੋ, ਬਹੁਤ ਸੋਹਣੀ ਚੀਜ਼ ਆਈ। ਉਸ ਤੋਂ ਬਾਅਦ ਸਾਡੇ ਕੋਲ ਬਾਥ ਐਕਸੈਸਰੀ ਦੇਖੋ ਸਾਰੀ ਅਵੇਲੇਬਲ ਹੈ। ਪੇਪਰ ਹੋਲਡਰ ਲੈ ਲਓ, ਆ ਦੇਖੋ ਕਿੰਨੇ ਸੋਹਣੇ ਮਾਡਲ ਹੈ ਡਿਸਪੈਂਸਰ ਦੇ ਮਾਡਲ। ਇਹ ਦੇਖੋ ਫੋਮ ਵਾਲਾ ਡਿਸਪੈਂਸਰ ਆਇਆ ਨਵਾਂ। ਆ ਹੈਂਡ ਜੈਟ ਦੀ ਬਹੁਤ ਵੈਰਾਈਟੀ ਸਾਡੇ ਕੋਲ ਆ। ਦੇਖੋ ਰੋਜ਼ ਗੋਲਡ ਕਲਰ ਮਿਲ ਜਾਏਗਾ, ਇਹ 'ਚ ਗੋਲਡਨ ਮਿਲ ਜਾਏਗਾ, ਸਾਰੀ ਸਾਰੀ ਰੇਂਜ ਮਿਲ ਜਾਏਗੀ। ਮਤਲਬ ਸਾਡੇ ਕੋਲ ਸਾਰੇ ਦੇਖੋ ਕਿੱਲੀਆਂ ਦੇ ਹੈਂਡ ਡਰਾਇਰ ਸਾਰੇ। ਦੇਖੋ ਟੈਲੀਫੋਨ ਸ਼ਾਵਰ ਦੀ ਵੈਰਾਈਟੀ ਕਿੰਨੀ ਅਵੇਲੇਬਲ ਆ, ਕਿੰਨੇ ਸੋਹਣੇ ਸੋਹਣੇ ਮਾਡਲ ਆਏ। ਓਵਰਹੈਡ ਸ਼ਾਵਰ, ਓਵਰਹੈਡ ਸ਼ਾਵਰ ਦੀ ਸਾਢੇ ਸੱਤ ਸੌ ਰੁਪਏ ਦਾ ਦਾਂਗੇ, ਜਿੰਨੇ ਮਰਜ਼ੀ ਪੀਸ ਲਾਇਓ। ਛੇ ਇੰਚੀ ਛੋਟਾ ਸਾਈਜ਼ ਲੈ ਲਓ ਸਾਢੇ ਚਾਰ ਸੌ ਦਾ, ਹੈਂਡ ਸ਼ਾਵਰ ਸਾਢੇ ਗਿਆਰਾਂ ਸੌ, ਸਾਰੀ ਅਲੱਗ-ਅਲੱਗ ਰੇਂਜ ਮਿਲ ਜਾਏਗੀ। ਬਾਥ ਐਕਸੈਸਰੀ ਦੇਖੋ ਕਿੰਨੀ ਵੈਰਾਈਟੀ ਹੈ, black colour, rose gold colour, gold colour, towel rack, ਆ ਦੇਖੋ ਕਿੰਨੀ ਵੈਰਾਈਟੀ ਸਿਲਵਰ 'ਚ, ਦੇਖੋ ਕਿੰਨੇ ਮਾਡਲ ਆਏ ਨਵੇਂ ਨਵੇਂ ਸਾਰੇ। ਦੇਖੋ ਗਰੰਟੀ ਹੈ ਮਤਲਬ ਕੰਪਨੀ ਦੇ ਸਾਰੇ। ਇਹ 'ਚ ਗਲਾਸ ਟਰੇ ਦੀ ਕਿੰਨੀ ਵੈਰਾਈਟੀ ਦੇਖੋ ਆਪਣੇ ਕੋਲ, ਕਾਰਨਰ ਦੀ ਵੈਰਾਈਟੀ ਦੇਖੋ ਕਿੰਨੀ ਆਪਣੇ ਕੋਲ, ਸਾਰੇ ਅਨਬ੍ਰੇਕੇਬਲ ਕਾਰਨਰ ਮਿਲ ਜਾਏਗਾ। ਆ ਦੇਖੋ ਦੋ ਸੌ ਰੁਪਏ ਦਾ ਸਿਰਫ ਕਾਰਨਰ, ਭਾਵੇਂ ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਤਿੰਨ ਪੀਸ ਵਾਲਾ ਕਾਰਨਰ ਆ, ਅਨਬ੍ਰੇਕੇਬਲ।
ਬਾਈ ਜੀ, ਆਹ ਮੈਨੂੰ ਜ਼ਰੂਰ ਦੱਸੋ, ਮੈਂ ਇੰਗਲੈਂਡ 'ਚ ਜਾਣਾ, ਉੱਥੇ ਕਿਚਨ ਦੇ ਵਿੱਚ ਲੱਗੇ ਦੇਖਦੇ ਵੀ ਇਹਦਾ ਬਹੁਤ ਸਾਰੀਆਂ ਮਲਟੀ ਆਪਸ਼ਨਸ ਹੈਗੀਆਂ।
ਕਿੰਨੇ ਸੋਹਣੇ ਸੋਹਣੇ ਆਏ। ਇਹ ਭਾਜੀ ਵਾਟਰਫਾਲ ਵਾਲਾ ਸਿੰਕ ਆਇਆ ਨਵਾਂ, ਬਹੁਤ ਹੀ ਜ਼ਬਰਦਸਤ। ਇਹ 'ਚ ਸਾਬਣ ਲੱਗਦਾ, ਇੱਥੋਂ ਟੂਟੀ ਨਿਕਲਦੀ ਬਾਹਰ। ਇਹ 'ਚ ਵੱਡਾ ਸਾਈਜ਼ ਵੀ ਮਿਲ ਜਾਏਗਾ। ਇੱਥੋਂ ਪਾਣੀ ਔਨ ਆਫ ਹੁੰਦਾ। ਦੇਖੋ ਕਿੰਨੀ ਪਿਆਰੀ ਚੀਜ਼ ਆਈ, ਇੱਥੋਂ ਝਰਨੇ ਵਾਲਾ ਪਾਣੀ ਆਉਂਦਾ। ਤੁਸੀਂ ਇਹਦੇ ਵਿੱਚ ਆਪਣੇ ਕੀ ਨਾਮ ਫਰੂਟ ਵਗੈਰਾ ਧੋ ਸਕਦੇ ਹੋ, ਸਬਜ਼ੀਆਂ ਧੋ ਸਕਦੇ ਹੋ ਆਰਾਮ ਨਾਲ। ਆਰ ਓ ਦਾ ਪਾਣੀ ਆਉਂਦਾ ਇਹ 'ਚ, ਦੇਖੋ ਤੁਸੀਂ ਆਰ ਓ, ਇੱਥੇ ਗਲਾਸ ਧੋ ਸਕਦੇ ਹੋ ਤੁਸੀਂ ਪ੍ਰੈਸ ਕਰਕੇ।
ਹੂੰ
ਬਹੁਤ ਅੱਛੀ ਕੁਆਲਿਟੀ ਇਹ, ਬਲੈਕ ਕਲਰ 'ਚ ਸਾਊਂਡ ਪ੍ਰੂਫ ਹੈ, ਕੋਈ ਭਾਂਡਿਆਂ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ। ਸਿੰਗਲ ਲੀਵਰ ਮਿਕਸਰ ਹੈ ਜੀ, ਦੇਖੋ ਐਡੀਵੇਅਰ ਕੰਪਨੀ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਤੁਹਾਨੂੰ ਆ ਸੋਲਾਂ ਸੌ ਰੁਪਏ ਦਾ ਮਿਲ ਜਾਏਗਾ, ਉਸ ਤੋਂ ਬਾਅਦ ਅਠਾਰਾਂ ਸੌ, ਕੋਈ ਚੌਵੀ ਸੌ, ਕੋਈ ਬੱਤੀ ਸੌ, ਅਲੱਗ-ਅਲੱਗ ਰੇਂਜ ਹੈ। ਡਬਲ ਬਣੀ ਹੈ ਇਹਨਾਂ 'ਚ, ਲੌਂਗ ਸਾਈਜ਼ ਵੀ ਹੈਗੇ ਆ, ਸਿਲਵਰ 'ਚ ਵਾਟਰਫਾਲ ਵੀ ਮਿਲ ਜਾਏਗਾ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਇਹ 'ਚ। ਉਹਦੇ ਨਾਲ ਦੇਖੋ ਵਾਸ਼ ਬੇਸ਼ਨ ਦੇ ਆ, ਦੇਖੋ ਪੱਚੀ ਸੌ ਰੁਪਏ ਦਾ ਸਿਰਫ, ਜਿਹੜਾ ਮਰਜ਼ੀ ਕਲਰ ਲੈ ਲਓ ਇਹ 'ਚ। ਦੇਖੋ ਕਿੰਨੇ ਕਲਰ ਸਾਡੇ ਕੋਲ ਅਵੇਲੇਬਲ ਨੇ, ਸਾਰੇ ਪੱਚੀ ਸੌ ਰੁਪਏ ਦੇ, ਜਿਹੜਾ ਮਰਜ਼ੀ ਲੈ ਜਾਓ।
ਸੋ ਲਓ ਜੀ, ਆਫਰ ਸਿਰਫ ਦਸ ਬਾਰਾਂ ਦਿਨ ਦੀ ਆ। ਇੱਥੇ ਆ ਜਾਓ, ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਮਿਲਣੀ ਆ। ਜੇ ਤੁਸੀਂ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰੋਗੇ, ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦੇਣੀ ਆ। ਉਸ ਦੇ ਨਾਲ ਤੁਹਾਨੂੰ ਆਹ ਦੇਖੋ ਵਾਟਰ ਫਿਲਟਰ ਆਰ ਓ, ਚਾਹੇ ਇਹ ਫ੍ਰੀ ਲੈ ਜਾਓ, ਚਾਹੇ ਤੁਸੀਂ ਲੈ ਜਾਓ ਗੀਜ਼ਰ ਫ੍ਰੀ, ਇਹਨਾਂ ਦੋਨਾਂ ਚੋਂ ਇੱਕ ਆਈਟਮ ਤੁਹਾਨੂੰ ਬਿਲਕੁਲ ਫ੍ਰੀ ਦਿੱਤੀ ਜਾਣੀ ਆ। ਇਹ ਆਫਰ ਸਿਰਫ ਦਸ ਦਿਨ ਦੀ ਆ, ਛੇਤੀ ਪਹੁੰਚ ਜਾਓ, ਸਾਰਾ ਹੀ ਸਟਾਕ ਕਲੀਅਰ ਕਰ ਦੇਣਾ, ਕੌਡੀਆਂ ਦੇ ਭਾਅ ਸਮਾਨ ਤੁਹਾਨੂੰ ਆਪਾਂ ਦੇ ਦੇਣਾ ਹੈਗਾ। ਸੋ ਬਾਈ ਜੀ, ਇਹਦਾ ਸਾਰਾ ਕੁਝ ਹੋ ਗਿਆ ਨਾ। ਜਿਹੜੇ ਸਾਡੇ ਦਰਸ਼ਕ ਬਾਹਰਲੀਆਂ ਕੰਟਰੀ 'ਚ ਬੈਠੇ ਤੁਹਾਨੂੰ ਦੇਖ ਰਹੇ ਆ, ਕਿਸੇ ਦੀ ਕੋਠੀ ਬਣ ਰਹੀ, ਕਿਸੇ ਦਾ ਘਰ ਬਣ ਰਿਹਾ, ਉਹਨਾਂ ਰਿਸ਼ਤੇਦਾਰੀਆਂ ਇੱਥੇ ਨਹੀਂ ਹੈਗੀਆਂ ਜਾਂ ਕੋਈ ਉਹਨਾਂ ਦੀ ਸਪੋਰਟ 'ਚ ਨਹੀਂ ਹੈਗਾ, ਉਹ ਕਿੱਦਾਂ ਸ਼ਾਪਿੰਗ ਕਰ ਸਕਦੇ ਆ? ਤੁਸੀਂ ਕਿੱਦਾਂ ਗਾਈਡ ਕਰਦੇ ਹੋ? ਜੇ ਉਹਨਾਂ ਨੇ ਸਮਾਨ ਖਰੀਦਣਾ ਤੇ ਉਹਨਾਂ ਨੂੰ ਕੀ ਕਰਨਾ ਪਊਗਾ?
ਬਿਲਕੁਲ ਭਾਜੀ, ਦੇਖੋ ਸਾਡੇ ਕੋਲ ਸਾਨੂੰ ਫੋਨ ਕਰੋ, WhatsApp number ਤੇ ਕਾਲਿੰਗ ਕਰੋ, ਜਿੱਦਾਂ ਮਰਜ਼ੀ ਵੀਡੀਓ ਕਾਲ ਤੇ ਅਸੀਂ ਸਿਲੈਕਟ ਕਰਾ ਦਈਦਾ ਸਾਰਿਆਂ ਨੂੰ। ਤੁਸੀਂ ਕੀ ਕਰਨਾ, ਪਲੰਬਰ ਕੋਲ ਸਮਾਨ ਲਿਖਾਣਾ ਸਿਰਫ, ਸਾਨੂੰ WhatsApp ਕਰ ਦੇਣਾ, ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ।
ਹੂੰ
ਤੁਹਾਨੂੰ ਸਹੀ ਲੱਗਦੇ ਪ੍ਰਾਈਸ, ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾ ਦਾਂਗੇ ਸਾਰਾ, ਮਤਲਬ A to Z ਸਾਰੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ, ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ।
ਹੂੰ
ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ। ਸਿੰਪਲ ਜਿਹਾ ਕੰਮ ਹੈ ਜੀ ਬਿਲਕੁਲ।
ਟੁੱਟਣ ਭੱਜਣ ਤੱਕ ਦੀ ਗਾਰੰਟੀ ਲੈਂਦੇ ਹੋ ਤੁਸੀਂ?
ਟੁੱਟਣ ਭੱਜਣ ਦੀ ਸਾਡੀ ਗਰੰਟੀ ਹੈ ਜੀ ਉੱਥੇ ਤੱਕ, ਉਸ ਤੋਂ ਬਾਅਦ ਪਲੰਬਰ ਦੀ ਜ਼ਿੰਮੇਵਾਰੀ, ਅਸੀਂ ਘਰ ਤੱਕ ਗਰੰਟੀ ਦੇਵਾਂਗੇ ਬਿਲਕੁਲ।
ਦੇਖੋ ਜੀ, ਸਭ ਤੋਂ ਵੱਡਾ ਫਾਇਦਾ ਸਾਡਾ ਹੋ ਰਿਹਾ, ਤੁਸੀਂ ਘਰ ਬੈਠੇ ਬਾਹਰਲੀ ਕਿਸੇ ਕੰਟਰੀ 'ਚ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਹੁਣ ਭੂਆ, ਫੁੱਫੜ, ਚਾਚੇ, ਭਤੀਜੇ, ਭਾਣਜੀ, ਭਾਣ ਭਤੀਜੀ ਦੀ ਮਿੰਨਤ ਕਰਨ ਦੀ ਲੋੜ ਨਹੀਂ ਵੀ ਜਾਓ ਦੁਕਾਨ ਤੇ ਜੀ ਕਰੋ ਜੀ, ਕੋਈ ਕੁੰਡੀ ਲਾਉਂਦਾ, ਕੋਈ ਨਹੀਂ ਲਾਉਂਦਾ। ਹੁਣ ਟੈਂਟਾ ਹੀ ਖਤਮ ਕਰਤਾ। ਤੁਸੀਂ ਸਿੱਧਾ ਦੁਕਾਨਦਾਰ ਦੇ ਓਨਰ ਨਾਲ ਗੱਲ ਕਰ ਸਕਦੇ ਆ। ਆਪਣਾ ਜਿਹੜਾ ਸਮਾਨ ਆ, ਤੁਸੀਂ ਉਹਦਾ ਇਹਦਾ ਐਸਟੀਮੇਟ ਤੁਸੀਂ ਮੰਗਾ ਸਕਦੇ ਆ। ਐਸਟੀਮੇਟ ਮੰਗਵਾਉਣ ਤੋਂ ਬਾਅਦ ਤੁਹਾਡੇ ਘਰ ਸਮਾਨ ਪਹੁੰਚਾ ਦਿੱਤਾ ਜਾਣਾ ਆ। ਸਮਾਨ ਟੁੱਟਣ ਤੱਕ ਦੀ, ਘਰ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ। ਤੁਸੀਂ ਆਨਲਾਈਨ ਇਹਨਾਂ ਨੂੰ ਪੇਮੈਂਟ ਕਰ ਦਿਓ, ਸਾਰਾ ਸਮਾਨ ਤੁਹਾਡੇ ਘਰ ਪਹੁੰਚਾ ਦੇਣਾ। ਪੰਜਾਹ ਹਜ਼ਾਰ ਦੀ ਸ਼ਾਪਿੰਗ ਜੇ ਕਰ ਲੂੰਗੇ ਤਾਂ ਤੁਹਾਨੂੰ ਗੱਡੀ ਦਾ ਖਰਚਾ ਵੀ ਨਹੀਂ ਦੇਣਾ ਪੈਣਾ, ਉਹ ਵੀ ਬਿਲਕੁਲ ਫ੍ਰੀ। ਇਹ ਖਰਚਾ ਇਹਨਾਂ ਦੀ ਕੰਪਨੀ ਦੇਵੇਗੀ।
ਦੇਖੋ ਜੀ, ਜਿੱਦਾਂ ਐਲ ਈ ਡੀ ਮਿਰਰ ਆਏ, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਦੇਖੋ ਇਹ 'ਚ ਤਿੰਨ ਲਾਈਟਾਂ ਚੱਲਦੀਆਂ, ਓਵਲ ਸੀਰੀਜ਼ ਮਿਲ ਜੇਗੀ ਤੁਹਾਨੂੰ ਅਠਾਈ ਸੌ ਰੁਪਏ ਦਾ ਦਵਾਂਗੇ, ਚੌਵੀ ਤੀਹ ਸਾਈਜ਼, ਵੱਡਾ ਸਾਈਜ਼, ਵਧੀਆ ਕੰਪਨੀ ਦੇ।
ਹੂੰ
ਦੇਖੋ, ਸਕੇਅਰ ਮਾਡਲ ਮਿਲ ਜੇਗਾ, ਇਹ ਸਿਰਫ ਪੱਚੀ ਸੌ ਰੁਪਏ ਦਾ। ਦੇਖੋ, ਦੋ ਬਾਈ ਦੋ ਦਾ ਰਾਉਂਡ ਮਿਲ ਜੇਗਾ, ਛੋਟਾ ਸਾਈਜ਼ ਲੈ ਲਓ ਪੰਦਰਾਂ ਸੌ ਰੁਪਏ ਦਾ।
ਸੋ ਲਓ ਜੀ, ਤੁਸੀਂ ਛੇਤੀ ਛੇਤੀ ਆ ਜਾਓ। ਬਹੁਤ ਸੋਹਣਾ ਲਗਜ਼ਰੀ ਸਮਾਨ ਤੁਹਾਨੂੰ ਦਿਖਾਤਾ, ਤੁਸੀਂ ਖੁਸ਼ ਹੋਣੇ ਆ। ਸਾਡੇ ਕੋਲ ਖਾਸ ਤੌਰ ਤੇ ਪੰਜਾਬ ਸਾਰਾ ਆ ਰਿਹਾ ਆ, ਹਰਿਆਣਾ ਆ ਰਿਹਾ ਆ, ਰਾਜਸਥਾਨ, ਖਾਸ ਤੌਰ ਤੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼। ਇੱਥੋਂ ਲੋਕ ਬਹੁਤ ਦੂਰੋਂ ਦੂਰੋਂ ਆ ਰਿਹਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਲੁੱਟ ਆ। ਜਿਹੜਾ ਅਸੀਂ ਪੰਜਾਹ ਹਜ਼ਾਰ ਦਾ ਸਮਾਨ ਦਿੰਦੇ ਆ, ਬਾਜ਼ਾਰ 'ਚ ਤੁਸੀਂ ਬਾਹਰਲੀਆਂ ਸਟੇਟਾਂ ਜਾ ਕੇ ਦੋ ਲੱਖ ਰੁਪਏ ਦਾ ਲੈਂਦੇ ਹੋ, ਕਿਉਂਕਿ ਸਾਡੇ ਕੋਲ ਵੈਰਾਈਟੀ ਬੜੀ ਟੌਪ ਦੀ ਹੈਗੀ ਆ। ਪੰਜਾਬ ਦੇ ਲੋਕਾਂ ਦਾ ਵੈਸੇ ਸਹੂਲਤ ਦੇਤੀ ਆ, ਸਿਰਫ ਪੰਜਾਹ ਹਜ਼ਾਰ ਰੁਪਏ ਦਾ ਸਮਾਨ ਖਰੀਦ ਲਓ, ਪਿੰਡ ਜਿਹੜਾ ਮਰਜ਼ੀ, ਸ਼ਹਿਰ ਤੁਹਾਡਾ ਜਿਹੜਾ ਮਰਜ਼ੀ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਤੀ ਆ। ਸਮਾਨ ਟੁੱਟਣ ਭੱਜਣ ਤੱਕ ਦੀ ਗਾਰੰਟੀ ਵੀ ਤੁਹਾਨੂੰ ਦੇਤੀ ਆ। ਇਸ ਤੋਂ ਇਲਾਵਾ ਤੁਸੀਂ ਚਾਲੀ ਹਜ਼ਾਰ ਰੁਪਈਆ ਲੈ ਕੇ ਆਉਣਾ, ਤੁਹਾਡੇ ਘਰ ਦੇ ਦੋ ਬਾਥਰੂਮ ਤੇ ਇੱਕ ਰਸੋਈ, ਉਹ ਵੀ ਬਿਲਕੁਲ ਤਿਆਰ ਕਰ ਦਿਆਂਗੇ, ਪਰ ਟਾਈਲਾਂ ਤੋਂ ਬਾਅਦ ਵਾਲਾ ਸਮਾਨ ਅਸੀਂ ਤੁਹਾਨੂੰ ਦੇ ਦਿਆਂਗੇ। ਸੋ ਛੇਤੀ ਆ ਜਾਓ। ਕੋਈ ਜਾਣਕਾਰੀ ਲੈਣੀ ਆ, ਕੋਈ ਮਨ 'ਚ ਸਵਾਲ ਹੈਗਾ, ਆ ਨੰਬਰ ਸਕਰੀਨ ਤੇ ਆ ਤੇ ਇਹ ਤੇ ਤੁਸੀਂ ਫੋਨ ਕਰ ਸਕਦੇ ਆ ਤੇ ਆਪਣੀ ਜਿਹੜੀ ਕੋਈ ਵੀ ਸਵਾਲ ਉਹਦਾ ਜਵਾਬ ਤੁਸੀਂ ਲੈ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.